ਹਾਂਜੀ, ਆਹ ਵਾਲਾ ਮਾਸਕ ਲਾ ਕੇ ਤੁਹਾਡਾ ਵੀ ਚਿਹਰਾ ਇਸ ਤਰ੍ਹਾਂ ਤੇ ਇਸ ਤਰ੍ਹਾਂ ਹੋ ਜਾਊਗਾ। ਤੇ ਅੱਜ ਤੁਹਾਨੂੰ ਦੱਸਦੇ ਹਾਂ ਕਿ ਕੀ ਕੀ ਚੀਜ਼ਾਂ ਤੁਹਾਨੂੰ ਚਾਹੀਦੀਆਂ, ਤੇ ਜਿਹੜੀਆਂ ਚੀਜ਼ਾਂ ਚਾਹੀਦੀਆਂ ਤੁਹਾਡੇ ਆਮ ਹੀ ਜਿਹੜੀਆਂ ਘਰ ਹੁੰਦੀਆਂ। ਸਭ ਤੋਂ ਪਹਿਲਾਂ ਤਾਂ ਤੁਸੀਂ ਕੀ ਕਰੋ ਜੀ, ਚੌਲਾਂ ਦਾ ਆਟਾ ਜਿਹੜਾ ਕਿ ਤਿਆਰ ਕਰ ਲਓ ਤੇ ਉਹਦੇ ਤੁਸੀਂ ਲੈ ਲਓ ਜੀ ਦੋ ਚਮਚ। ਚੌਲਾਂ ਦਾ ਆਟਾ ਕਿਸ ਤਰ੍ਹਾਂ ਤਿਆਰ ਕਰਨਾ ਹੈ? ਤੁਸੀਂ ਪਹਿਲਾਂ ਚੌਲਾਂ ਨੂੰ ਧੋ ਕੇ, ਫਿਰ ਉਹਨਾਂ ਨੂੰ ਸੁਕਾ ਕੇ, ਫਿਰ ਉਹਨਾਂ ਨੂੰ ਪੀਸ ਕੇ ਤੁਸੀਂ ਰੱਖ ਲੈਣਾ ਜੀ ਡੱਬਾ ਭਰ ਕੇ। ਤੇ ਫਿਰ ਤੁਸੀਂ ਕਰਨਾ ਜੀ ਦੋ ਚਮਚ ਜਿਹੜੇ ਕਿ ਚੌਲਾਂ ਦਾ ਆਟਾ ਲੈ ਕੇ ਤੇ ਉਹਦੇ ਵਿੱਚ ਆਪਾਂ ਦੋ ਪਾਵਾਂਗੇ ਜੀ ਕੈਪਸੂਲ ਵਿਟਾਮਿਨ ਈ ਦੇ। ਤੇ ਇਹ ਦੋਸਤੋ ਤੁਹਾਨੂੰ ਪਤਾ ਹੀ ਹੈ ਜਿਹੜਾ ਆਪਾਂ ਬਣਾਉਣ ਲੱਗਿਆ ਜੀ ਫੇਸ ਮਾਸਕ, ਇਹ ਵਾਲਾ ਜਿਹੜਾ ਕਿ ਤੁਹਾਨੂੰ ਇੱਕ ਵਾਰੀ ਵਰਤਣ ਤੇ ਹੀ ਤੁਹਾਡਾ ਫੇਸ ਆ ਜਿਹੜਾ ਕਿ ਪੂਰਾ ਚਮਕ ਜਾਊਗਾ ਤੇ ਤੁਹਾਨੂੰ ਫੇਸ ਤੇ ਗਲੋ ਜਿਹੜਾ ਕਿ ਨਜ਼ਰ ਆਊਗਾ। ਤੇ ਹੁਣ ਦੋਸਤੋ ਕੀ ਕਰਨਾ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਐਲੋਵੀਰਾ ਜੈਲ। ਜੇ ਤੁਹਾਡੇ ਕੋਲੇ ਨੈਚੁਰਲ ਐਲੋਵੀਰਾ ਜੈਲ ਨਹੀਂ ਹੈਗੀ ਤਾਂ ਤੁਸੀਂ ਦੂਸਰੀ ਵੀ ਪਾ ਸਕਦੇ ਹੋ, ਪਰ ਆਪਾਂ ਲਈ ਹੈ ਜੀ ਨੈਚੁਰਲ ਐਲੋਵੀਰਾ ਜੈਲ, ਜਿਹਨੂੰ ਆਪਾਂ ਥੋੜ੍ਹਾ ਜਿਹਾ ਜਿਹੜਾ ਕਿ ਗ੍ਰੈਂਡ ਕਰ ਲਿਆ ਸੀ, ਜਿਹਦੇ ਨਾਲ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਕੋਈ ਵੀ ਗੰਢਾਂ ਜਿਹੀਆਂ ਨਹੀਂ ਰਹੀਆਂ ਤੇ ਉਹ ਇੱਕ ਵਧੀਆ ਪੇਸਟ ਬਣ ਗਿਆ। ਤੇ ਹੁਣ ਆਪਾਂ ਇਸ ਆਟੇ ਦੇ ਵਿੱਚ ਪਾ ਲਾਂਗੇ ਜੀ ਐਲੋਵੀਰਾ ਨੈਚੁਰਲ ਜੈਲ। ਤੇ ਤੁਹਾਨੂੰ ਪਤਾ ਹੀ ਹੈ ਨੈਚੁਰਲ ਐਲੋਵੀਰਾ ਜੈਲ ਆਪਣੇ ਫੇਸ ਵਾਸਤੇ ਕਿੰਨੀ ਜ਼ਿਆਦਾ ਵਧੀਆ ਹੁੰਦੀ ਆ। ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਜੀ ਚੰਗੀ ਤਰ੍ਹਾਂ ਮਿਕਸ। ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੁਟਕੀ ਕੁ ਜਿਹੜੀ ਹੈਗੀ ਆਪਣੇ ਕੋਲੇ ਕੌਫੀ। ਕੌਫੀ ਪਾਉਣ ਤੋਂ ਬਾਅਦ ਜੀ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਦੋਸਤੋ ਸੱਚੀ ਜਾਣਿਓ, ਤੁਸੀਂ ਨਾ ਇੱਕ ਵਾਰੀ ਇਹਨੂੰ ਯੂਜ਼ ਕਰਕੇ ਦੇਖਿਓ, ਤੁਹਾਨੂੰ ਤੁਹਾਡਾ ਫੇਸ ਆ ਜਿਹੜਾ ਕਿ ਬਿਲਕੁਲ ਐਂ ਲੱਗੂਗਾ ਵੀ ਸੌਫਟ ਸੌਫਟ ਹੋ ਗਿਆ ਹੈਗਾ। ਤੇ ਆਲ ਸਕਿਨ ਤੇ ਇਹ ਵਾਲਾ ਮਾਸਕ ਜਿਹੜਾ ਕਿ ਜਾਂਦਾ, ਭਾਵੇਂ ਕਿਸੇ ਦੀ ਡਰਾਈ ਸਕਿਨ ਹੈ, ਭਾਵੇਂ ਸੈਂਸਿਟਿਵ ਆ, ਭਾਵੇਂ ਆਇਲੀ ਆ। ਤੇ ਬਾਕੀ ਰਹਿੰਦੀ ਵੀ ਜੈਲ ਆਪਾਂ ਇਹਦੇ ਵਿੱਚ ਜਿਹੜੀ ਕਿ ਮਿਕਸ ਕਰ ਲਈ ਸੀਗੀ। ਤੇ ਬਸ ਦੋ ਤਿੰਨ ਇੰਗਰੀਡੀਐਂਟ ਹੈਗੇ ਆ ਸਾਰੇ, ਇਹ ਦੋ ਤਿੰਨ ਚੀਜ਼ਾਂ ਦੇ ਨਾਲ ਹੀ ਬਹੁਤ ਸੋਹਣਾ ਜਿਹੜਾ ਕਿ ਇਹ ਮਾਸਕ ਬਣ ਕੇ ਹੋ ਗਿਆ ਜੀ ਤਿਆਰ। ਤੇ ਹੁਣ ਆਪਾਂ ਇਹਨੂੰ ਸਾਰੇ ਫੇਸ ਤੇ ਜਿਹੜਾ ਕਿ ਅਪਲਾਈ ਕਰ ਲੈਂਦੇ ਆ, ਤੇ ਤੁਸੀਂ ਜਿਹੜਾ ਕਿ ਬਾਕੀ ਰਹਿੰਦਾ ਵੀ ਹੋਊਗਾ ਜਿਹੜਾ ਆਪਣਾ, ਤੇ ਉਹ ਆਪਾਂ ਆਪਣੀਆਂ ਜਿਹੜੇ ਕਿ ਹੈਂਡਸ ਤੇ ਅਪਲਾਈ ਕਰ ਸਕਦੇ ਹਾਂ, ਜਿਹੜਾ ਆਪਣੇ ਕੋਲ ਬਚ ਜੂਗਾ। ਸੇ ਤੁਸੀਂ ਡਾਇਰੈਕਸ਼ਨ ਵਾਈਜ਼ ਆ ਜਿਹੜਾ ਕਿ ਆਪਣੇ ਫੇਸ ਤੇ ਜਿਹੜਾ ਕਿ ਇਹ ਹੱਥ ਨਾਲ ਵੀ ਲਗਾ ਸਕਦੇ ਹੋ। ਜੇ ਤੁਹਾਡੇ ਕੋਲ ਬਰੱਸ਼ ਹੈਗਾ ਤਾਂ ਤੁਸੀਂ ਬਰੱਸ਼ ਨਾਲ ਇਸ ਤਰ੍ਹਾਂ ਜਿਹੜਾ ਕਿ ਸਾਰੇ ਫੇਸ ਤੇ ਕਰ ਲੈਣਾ ਜੀ ਅਪਲਾਈ। ਅਪਲਾਈ ਕਰਨ ਤੋਂ ਬਾਅਦ ਦੋਸਤੋ ਤੁਸੀਂ ਇਹਨੂੰ ਰੱਖਣਾ ਜੀ ਥੋੜ੍ਹੇ ਟਾਈਮ ਲਈ, ਯਾਨੀ ਕਿ ਜਿੰਨਾ ਟਾਈਮ ਇਹ ਡਰਾਈ ਨਹੀਂ ਹੁੰਦਾ। ਹੁਣ ਇੱਕ ਵਾਰੀ ਆਪਾਂ ਸਾਰੇ ਫੇਸ ਤੇ ਅਪਲਾਈ ਕਰ ਲੈਂਦੇ ਹਾਂ ਤੇ ਸੱਚੀਓ ਹੀ ਬਹੁਤ ਹੀ ਜ਼ਿਆਦਾ ਵਧੀਆ ਇਹਦਾ ਰਿਜ਼ਲਟ ਮਿਲਦਾ। ਤੇ ਜੇਕਰ ਤੁਸੀਂ ਇਹ ਵਾਲਾ ਮਾਸਕ ਹਫ਼ਤੇ ਵਿੱਚ ਦੋ ਵਾਰੀ ਯੂਜ਼ ਕਰਦੇ ਹੋ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਇੱਕ ਵਾਰੀ ਤਾਂ ਤੁਸੀਂ ਜ਼ਰੂਰ ਜਿਹੜਾ ਕਿ ਯੂਜ਼ ਕਰੋ। ਇਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਜਿਹੜੇ ਕਿ ਬਹੁਤ ਹੀ ਵਧੀਆ ਫੇਸ ਮਾਸਕ ਜਿਹੜੇ ਨੈਚੁਰਲ ਹੋਣਗੇ ਉਹ ਤੁਹਾਨੂੰ ਦੱਸਦੇ ਰਵਾਂਗੇ। ਤੇ ਸੱਚੀ ਹੀ ਆਪਾਂ ਨੂੰ ਤਾਂ ਜਿਹੜਾ ਕਿ ਇਹਦਾ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ। ਸ਼ਾਇਦ ਬਹੁਤ ਸਾਰੇ ਜਿਹੜੇ ਕਿ ਆਪਣੇ ਦੋਸਤ ਹੈ ਇਹ ਵਾਲਾ ਮਾਸਕ ਯੂਜ਼ ਵੀ ਕਰਦੇ ਹੋਣਗੇ। ਕਮੈਂਟ 'ਚ ਜ਼ਰੂਰ ਦੱਸਿਓ ਜੋ ਜੋ ਯੂਜ਼ ਕਰਦਾ ਤੇ ਜਿਨ੍ਹਾਂ ਨੇ ਯੂਜ਼ ਕਰਕੇ ਇਹਦੇ ਤੋਂ ਰਿਜ਼ਲਟ ਲਿਆ, ਯਾਨੀ ਕਿ ਤੁਹਾਡਾ ਫੇਸ ਬਿਲਕੁਲ ਸੌਫਟ ਹੋ ਜਾਊਗਾ। ਤੇ ਤੁਸੀਂ ਇੱਕ ਵਾਰੀ ਯੂਜ਼ ਜ਼ਰੂਰ ਕਰਕੇ ਦੇਖਿਓ।
ਹੁਣ ਆਪਾਂ ਇਹਨੂੰ ਜਿਹੜਾ ਕਿ ਦਸ ਕੁ ਮਿੰਟ ਲਈ ਰੱਖ ਲਾਂਗੇ ਤੇ ਫਿਰ ਕੀ ਕਰਾਂਗੇ ਜੀ, ਫਿਰ ਆਪਾਂ ਇਹਨੂੰ ਕਰ ਲਾਂਗੇ ਜੀ ਵਾਸ਼। ਤੇ ਸੱਚੀਓ ਹੀ ਬਹੁਤ ਵਧੀਆ ਇਹ ਜਿਹੜਾ ਮਾਸਕ ਹੈ, ਇੱਕ ਵਾਰੀ ਜ਼ਰੂਰ ਲਗਾਇਓ।